ਉਹ ਭਗਵੰਤ ਮਾਨ ਦੀ ਪਾਰਟੀ ਜਿਹੜੀ ਕਾਮਯਾਬ ਤੇ ਹਰਮੀਤ ਸੰਧੂ ਹੋਊਗਾ ਜੀ। Tarn Taran Harmeet Sandhu ਹੋਣਾ ਟਿਕਟ ਹਾਂ, ਇਹ ਪੱਕੀ ਨਾ ਹੋ ਜੂ। ਉਹਦੇ ਹੋਲਡਰ ਵੱਡੇ ਆ, ਬੰਦਾ ਬੜਾ ਚੰਗਾ। ਹੁਣ ਸਾਡੀਆਂ ਤੇ ਉਹਨੇ ਸਭ ਸੜਕਾਂ ਪਈਆਂ ਬਣਾਤੀਆਂ ਸਰਪੰਚਾਂ ਨੇ, ਤੇ ਭਗਵੰਤ ਮਾਨ ਨੇ ਬਿੱਲ ਵੀ ਮਾਫ, ਤੇ ਬਿੱਲ ਵੀ ਮਾਫ, ਹੋਰ ਹੀ ਬੜੀਆਂ ਸਹਾਇਤਾ ਦੇਣ ਡਿਆ। ਆਮ ਪਿੰਡਾਂ ਹੈ ਨਾ, ਇਹ ਆਮ ਪਾਰਟੀ ਹੋਊਗੀ।
ਹਰਮੀਤ ਸਿੰਘ ਨੇ ਜਿੱਤਣਾ ਜੀ, Harmeet Singh Sandhu ਨੇ, ਉਹਨੇ ਹੀ ਜਿੱਤਣਾ ਵਾ, ਗੱਲ ਖਤਮ ਬਸ।
ਵੀ ਉਹਦੇ
ਕੰਮ ਕਰਾਇਆ ਵਾ, ਸਾਡੀਆਂ ਸਾਰੀਆਂ ਜਿਹੜੀਆਂ ਸੜਕਾਂ ਬਣਾਈਆਂ ਉਹਨੇ, ਕਿਸੇ ਨੇ 1 ਰੁਪਈਆ ਨਹੀਂ ਲਾਇਆ ਸਾਰੇ ਸ਼ਹਿਰ 'ਚ। ਆਹ ਸਾਡੀ ਸੜਕ ਆ ਅਗਲੇ ਬੰਨੇ ਜਿਹੜੀ ਬਣਾਈ ਆ, ਨਹੀਂ ਤੇ ਮੀਂਹ ਪੈਂਦਾ ਸੀ ਤੇ ਦੋ ਦੋ ਦਿਨ ਪਾਣੀ ਖਲੋਤਾ ਰਹਿੰਦਾ ਸੀ। ਪੂਰਾ ਉਹਨੇ ਕੰਮ ਕਰਵਾਇਆ, ਅਜੇ ਤੱਕ ਯਾਦ ਕਰਦੇ ਪਏ ਆ।
ਮੈਂ ਤਾਂ Aam Aadmi Party ਉਹਨੂੰ ਹੀ ਕਹਾਂਗਾ ਕਿ ਉਹ ਕੋਈ ਚੰਗੀ ਬਿਹਤਰੀ ਕੁਛ ਕਰੇ ਕੋਈ ਸਾਡੇ ਲਈ, ਤੇ ਕਿਉਂਕਿ ਬਾਕੀ ਪਾਰਟੀਆਂ ਨੂੰ ਤਾਂ ਵੇਖ ਲਿਆ ਵਾ, ਕਾਂਗਰਸ ਪਾਰਟੀ ਨੂੰ ਵੇਖ ਚੁੱਕੇ ਹਾਂ ਅਸੀਂ ਤੇ ਅਕਾਲੀ ਪਾਰਟੀ ਨੂੰ ਵੀ ਵੇਖ ਚੁੱਕੇ ਹਾਂ, ਤੇ ਅਕਾਲੀ ਪਾਰਟੀ ਨੇ ਵੀ Tarn Taran ਦਾ ਤਾਂ ਕੁਛ ਨਹੀਂ ਸਵਾਰਿਆ ਔਰ ਨਾ ਕਾਂਗਰਸ ਪਾਰਟੀ ਨੇ ਕਿਸੇ ਸਵਾਰਿਆ ਵਾ। ਤੇ ਭਾਜਪਾ ਨਾਲ ਤਾਂ ਆਪਾਂ ਨੂੰ ਕੋਈ ਇੰਨਾ ਗੱਠਜੋੜ ਹੈ ਨਹੀਂ ਹੁਣ ਕਿਸੇ ਨਾਲ, ਤੇ ਕੋਈ ਭਾਜਪਾ ਦੇ ਕੋਈ ਮੈਂ ਨਹੀਂ ਸਮਝਦਾ ਕਿ ਜ਼ਿਆਦਾ ਕੋਈ ਰਿਸਪੌਂਸਿਬਲ ਬੰਦੇ ਹੈਗੇ ਆ, ਤੇ I prefer Aam Aadmi Party. ਮੈਂ ਚਾਹੂੰਗਾ ਕਿ Aam Aadmi Party ਨੂੰ ਹੀ ਜਿੱਤਿਆ ਜਾਵੇ।
Harmeet Singh Sandhu ਹੈ ਨਾ, ਇਹਨੇ 15 ਸਾਲ ਆਲਰੇਡੀ ਰਾਜ ਕੀਤਾ ਇੱਥੇ, ਤੇ ਇਹ ਆ ਵੀ ਇਹਨੇ ਕੰਮ ਵੀ ਕੀਤੇ ਆ ਬਹੁਤ ਲੋਕਾਂ ਦੇ, ਤੇ ਇਹ ਗਾਂਹ ਵੀ ਅਸੀਂ ਸਮਝਦੇ ਆ ਵੀ ਇਹ ਕੰਮ ਕਰੂਗਾ, ਇਸ ਲਈ ਇਹਦੀ ਕਾਮਯਾਬੀ ਮੁਨੱਸਰ ਹੈ।
ਮੌਜੂਦਾ ਪਾਰਟੀ ਜਿਹੜੀ Aam Aadmi Party, ਉਹਦੇ ਵੱਲ ਚਾਂਸਸ ਜ਼ਿਆਦਾ ਵਾ, ਕਿਉਂਕਿ ਜਿਹੜੇ ਉਹਨਾਂ ਦੀ ਚਲਾਈਆਂ ਸਕੀਮਾਂ ਵਾ, ਕਾਫੀ ਅੱਛੀਆਂ ਸਕੀਮਾਂ, ਜਿਵੇਂ ਕਿ ਬਿਜਲੀ ਫ੍ਰੀ, ਕਈ ਉਹਨਾਂ ਨੇ ਫੈਸਿਲਿਟੀਆਂ ਚਲਾਈਆਂ, ਕਾਫੀ ਅੱਛੀਆਂ ਸਕੀਮਾਂ।
ਹਵਾ ਜਿਹੜੀ ਆ ਆਪ ਵਾਲੀ ਹੈ ਜੀ, ਹੋਰ ਕੋਈ ਨਹੀਂ ਜੀ, ਆਪ ਹੀ ਆਏਗਾ ਜੀ।
ਤੁਸੀਂ ਦਾਅਵੇ ਨਾਲ ਕਹਿੰਦੇ ਹੋ ਵੀ ਲੱਗਦਾ ਹੈ ਵੀ?
ਦਾਅਵੇ ਨਾਲ ਕਹਿੰਦਾ ਜੀ, ਉਹ ਆਏਗਾ, ਹਾਂਜੀ।
ਵੀ ਕਿਸ ਤਰ੍ਹਾਂ ਵੀ ਕੋਈ ਕੰਮ ਕਾਜ?
ਉਹਨਾਂ ਦੀਆਂ ਜੜ੍ਹਾਂ ਬਹੁਤ ਮਜ਼ਬੂਤ ਨੇ ਜੀ।
ਹਵਾ ਕਿਸ ਵੱਲ ਦੀ ਲੱਗਦੀ ਹੈ?
ਹਵਾ ਹਰਮੀਤ ਵੱਲ ਆ।
ਮੈਂ ਕਿਹਾ ਜੀ, ਹਲਕੇ ਦੇ ਚੋਣਾਂ ਆ ਗਈਆਂ ਨੇ, ਕਿਸ ਤਰ੍ਹਾਂ ਦਾ ਮਾਹੌਲ ਹੈ?
ਵੇਖੋ ਹਾਲੇ ਹੁਣ ਕਿਸ ਤਰ੍ਹਾਂ ਨਿਕਲਦਾ ਮਾਹੌਲ।
ਹਵਾ ਕਿਸ ਵੱਲ ਦੀ ਲੱਗਦੀ?
ਹਵਾ ਤੇ ਇੱਥੇ ਆਮ ਪਾਰਟੀ ਦੀ ਜ਼ਿਆਦਾ ਹੈ।
ਭਾਈ, ਚੋਣਾਂ ਆ ਗਈਆਂ ਨੇ, ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਵਧੀਆ ਜੀ, ਮਾਹੌਲ ਤੇ ਠੀਕ ਠਾਕ ਹੀ।
ਹਵਾ ਕਿਸ ਵੱਲ ਦੀ ਲੱਗਦੀ?
ਹਵਾ ਤੇ ਵੇਖੋ ਜੀ, ਹਾਲੇ ਤੇ Harmeet Singh Sandhu ਵੱਲ ਦੀ ਲੱਗਦੀ। ਸਾਡੇ ਹਲਕੇ 'ਚ ਤੇ ਉਹਨਾਂ ਦਾ ਕੰਮ ਹੀ ਜ਼ਿਆਦਾ। ਪਿੰਡਾਂ ਦੇ ਅਸੀਂ, ਪੰਡੋਰੀ ਤਾਤਮਲ ਪਿੰਡ ਸਾਡਾ, ਇਹ ਸਾਡੇ ਹਲਕੇ 'ਚ Harmeet Singh Sandhu ਦੀ ਹਵਾ।
ਹਵਾ ਤੇ ਵੇਖੋ ਜੀ, ਇਸ ਵੇਲੇ ਤੇ Harmeet Singh Sandhu ਦੀ ਲੱਗ ਰਹੀ ਹੈ ਤੇ ਸੰਧੂ ਸਾਹਿਬ ਜਿੱਤਣਗੇ, ਜਿੱਤਣਗੇ ਜੀ, ਬਹੁਤ ਵਧੀਆ, ਬੜੇ ਸੋਹਣੇ ਲੀਡਰ ਜਿੱਤਣਗੇ, ਉਹ ਲੱਗ ਰਿਹਾ ਜੀ।
ਆਪ ਹੀ ਜਿੱਤਣੀ ਚਾਹੀਦੀ ਹੈ, ਕਿਉਂਕਿ ਸਭ ਬਹੁਤ ਬਹੁਤ ਕੰਮ ਕਰਾਏ ਉਹਨਾਂ ਨੇ। ਹਾਂ।
ਮੈਂ ਕਿਹਾ ਭਾਜੀ, ਹਲਕੇ ਚੋਣਾਂ ਆ ਗਈਆਂ ਨੇ, ਕਿਸ ਤਰ੍ਹਾਂ ਦਾ ਮਾਹੌਲ ਹੈ, ਹਵਾ ਕਿਸ ਵੱਲ ਦੀ ਲੱਗਦੀ ਹੈ?
ਸੰਧੂ ਸਾਹਿਬ ਵਾਲੀ ਲੱਗ ਰਹੀ ਹੈ ਜੀ, Harmeet Singh Sandhu. ਉਹਨਾਂ ਵੱਲ ਦੀ ਹਵਾ, ਮੇਰੇ ਖਿਆਲ ਨਾਲ ਤਾਂ ਉਹਨਾਂ ਦੀ ਸੀਟ ਨਿਕਲੇਗੀ।